ਬਾਕੀ ਤੋਕੜਾਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਘੋਗਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਅਰਮਾਨ ਵੀਰ ਜੀ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 6 ਮੱਝਾਂ ਵਿਖਾਉਣੀਆਂ, ਜਿਨ੍ਹਾਂ ਵਿੱਚੋਂ 4 ਮੱਝਾਂ ਤੋਕੜਾ ਗੱਭਣਾਂ ਚੈੱਕ ਪਾਸ ਆ। ਚੰਗੇ ਦੁੱਧ ਵਾਲੀਆਂ ਤੋਕੜਾ ਗੱਭਣਾਂ ਜਿਹੜੀਆਂ ਵੀਰ ਜੀ ਉਹਨਾਂ ਕੋਲ ਹੁੰਦੀਆਂ। 4 ਚੈੱਕ ਪਾਸ ਆ ਤੇ 2 ਬੱਚੇ ਤੋਂ ਬਿਨਾਂ ਆ। ਵੀਡੀਓ ਪੂਰੀ ਵੇਖਿਓ, ਅੱਜ ਨਾਰਮਲ ਰੇਟ ਹੀ ਤੁਹਾਨੂੰ ਵਿਖਾਉਣੇ ਆ ਸਾਰੇ। ਤੇ ਗੱਲਬਾਤ ਹੁਣ ਕਰਦੇ ਆ ਵੀਰ ਜੀ ਉਹਨਾਂ ਨਾਲ ਤੇ ਪੁੱਛਦੇ ਆ ਸਾਰੀ ਡਿਟੇਲ। ਬਾਕੀ ਇਹ ਆ ਵੀ ਸਾਰੀਆਂ ਸੂਈਆਂ ਵਾ, ਆਪਣੀ ਇੱਥੇ ਆ ਕੇ ਚਵਾਈ ਕਰਕੇ ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੇ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਵਧੀਆ ਵਧੀਆ ਭਾਜੀ।
ਤੇ ਵੇਖ ਗਿਆ ਮਾਲ ਉਦਣ ਵਾਲਾ ਫਿਰ?
ਮਾਲ ਭਾਜੀ ਨਾਲੋਂ ਨਾਲ ਹੀ ਵਿਕ ਜਾਂਦਾ ਤੇ ਕਿਸੇ ਵੇਲੇ ਵੀਡੀਓ ਤੇ ਵੀ ਨਹੀਂ ਪਾਈਦਾ, ਪਹਿਲਾਂ ਵਿਕ ਜਾਂਦਾ।
ਅੱਛਾ, ਆਈ ਚਲਾਈ ਆਈ ਚਲਾਈ ਚੱਲਦੀ ਰਹਿੰਦੀ ਹੈ ਕਿ?
ਹਾਂਜੀ ਹਾਂਜੀ ਭਾਜੀ, ਆਈ ਚਲਾਈ ਚੱਲਦੀ ਜਾਂਦੀ ਭਾਜੀ।
ਠੀਕ ਹੈ, ਤੇ ਚਲੋ ਫਿਰ ਨਾਮ ਦੱਸ ਦਿਓ।
ਹਾਂਜੀ ਹਾਂਜੀ। ਨਾਮ ਵੀਰ ਜੀ ਅਰਮਾਨ, ਪਿੰਡ ਵੀਰ ਜੀ ਹੈਗਾ ਆਪਣਾ ਘੋਗਾ, ਤਹਿਸੀਲ ਬਟਾਲਾ ਤੇ ਡਿਸਟ੍ਰਿਕਟ ਗੁਰਦਾਸਪੁਰ ਆ ਵੀਰ ਜੀ। ਤੇ ਨੰਬਰ ਹੈਗਾ ਵੀਰ ਜੀ ਆਪਣਾ 78140 ਤੇ 88635, 78140 ਤੇ 88635 ਵੀਰ ਜੀ ਨੰਬਰ ਆ। ਅੱਜ ਵੀਰ ਜੀ ਆਪਣੇ ਕੋਲ ਚਾਰ ਝੋਟੀਆਂ ਤੋਕੜਾਂ ਗੱਭਣਾਂ ਨੇ, ਚੈੱਕ ਪਾਸ, ਘਰੇ ਲਿਆ ਕੇ ਵੀਰ ਜੀ ਚੈੱਕ ਕਰਾਈ ਦੀਆਂ ਆਪਾਂ ਨੇ। ਤੇ ਬਾਕੀ ਹੈ ਵੀ ਜਿਹੜੀਆਂ ਸੱਜਰਾਂ 15-15 ਕਿਲੋ ਦਿੰਦੀਆਂ ਰਹੀਆਂ, ਉਹ ਵੀ ਦੋ ਮਈਆਂ ਆਪਣੇ ਕੋਲ ਹੈਗੀਆਂ ਨੇ, ਗਰੰਟੀ ਨਾ ਦੇਣਗੀਆਂ, 15-15 ਕਿਲੋ ਦੁੱਧ ਇਹਨਾਂ ਨੇ।
ਅੱਛਾ, ਠੀਕ ਹੈ, ਤੇ ਦੋ ਬੱਚੇ ਤੋਂ ਬਿਨਾਂ ਵੀ ਆ ਹਨਾ ਅੱਜ।
ਹਾਂਜੀ, ਦੋ ਬੱਚਿਆਂ ਬਗੈਰ ਵੀ ਨੇ।
ਚਲੋ ਸ਼ੁਰੂਆਤ ਫਿਰ ਆ ਜਿਹੜੀ ਇੱਧਰੋਂ ਪਹਿਲੇ ਨੰਬਰ ਤੇ ਹੀ ਆ।
ਇਹ ਭਾਜੀ ਸੱਜਰ ਨੇ 15 ਕਿਲੋ ਦੁੱਧ ਮਹੀਂ ਨੇ ਦਿੱਤਾ ਗਰੰਟੀ ਨਾਲ।
ਅੱਛਾ,
ਮਹੀਂ ਹੈ ਹੀ ਕੱਦ ਵਜਨ ਵਾਲੀ ਹੈ, ਚੰਗੀ ਭਾਰੀ ਹੈ ਭਾਜੀ, ਤੇ ਹੈਗੀ ਵੀ ਭਾਜੀ ਸੀਲ ਆ।
ਚੰਗੀ ਭਾਰੀ ਮੱਝ ਆ। ਤੇ ਆ ਥਣ ਇਹਦੇ ਦੇਖ ਸਕਦੇ ਜੇ ਲਾਗੇ ਤਾਂ।
ਤੇ ਦੁੱਧ ਵੀ ਇਹਦੇ ਕੋਲ ਭਾਜੀ 6 ਕਿਲੋ ਦੇ ਪੱਕਾ ਵਾ।
ਕਿੰਨੇ ਚਿਰ ਦੀ ਚੈੱਕ ਪਾਸ ਆ?
ਇਹ ਭਾਜੀ ਤਿੰਨਾਂ ਦੀ ਚੈੱਕ ਪਾਸ ਆ, ਕੱਲ ਹੀ ਲਿਆ ਕੇ ਚੈੱਕ ਕਰਾਈ ਏ।
3 ਮਹੀਨਿਆਂ ਦੀ ਚੈੱਕ ਪਾਸ ਆ।
ਬੇਲ ਭਾਜੀ ਬੜੀ ਲੰਮੀ ਮੱਝ ਦੀ ਏ।
ਬਾਕੀ ਪੂਰੀ ਭਾਰੀਆਂ ਮੱਝਾਂ 'ਚ ਆ ਜਿਹੜੀ। 6 ਕਿਲੋ ਦੁੱਧ ਜਿਹੜਾ ਹੁਣ ਕਹਿੰਦੇ ਵੀ ਹੈਗਾ।
ਸੱਜਰ ਤੇ ਭਾਜੀ ਵਿਕੂਗੀ ਇੱਕ ਵੀਹ ਦੀ ਮਹੀਂ ਜਿਹੜੀ ਮੱਝ ਆ। ਦੁੱਧ ਦਾ ਰਿਕਾਰਡ ਸੀ ਵੀ ਬਾਹਲੀ ਚੰਗੀ ਆ। ਦੇਖੋ ਥਣਾਂ ਦੀ ਕੁਆਲਿਟੀ ਭਾਜੀ ਵਿਖਾਓ, ਤੇ ਥਣ ਲੇਵੇ ਦੀ ਕਿੱਡੀ ਸਾਫ ਹੈ ਨਾ।
ਬਾਕੀ ਬੇਲ ਵੀ ਚੰਗੀ ਆ। ਬਾਕੀ ਜਿਹੜੀਆਂ ਆਮ ਡੇਅਰੀਆਂ 'ਚ ਮੱਝਾਂ ਆਈਆਂ ਹੁੰਦੀਆਂ ਵਾ, ਉਹ ਡੇਅਰੀਆਂ 'ਚ ਟੀਕਾ ਥੋੜ੍ਹਾ ਲੇਟ ਭਰਾਉਂਦੇ ਆ, ਉਹ ਸੂਆ ਥੋੜ੍ਹਾ ਲੰਮਾ ਲੈਣਾ ਹੁੰਦਾ ਡੇਅਰੀਆਂ ਵਾਲਿਆਂ ਵੀਰਾਂ ਨੇ।
ਡੇਰੀ ਵਾਲੀ ਭਾਜੀ ਨਹੀਂ, ਦੁੱਧ ਇਹਨੇ ਮਜੇ ਨਾ ਭਾਜੀ 7 ਮਹੀਨੇ ਦੁੱਧ ਦੇ ਜਾਣਾ ਇਹਨੇ।
ਠੀਕ ਹੈ ਜੀ।
ਹਾਂਜੀ ਹਾਂਜੀ, ਦੁੱਧ ਜੇ ਲੰਮਾ ਟਾਈਮ ਹੀ ਦੇਣਾ ਵਾ। ਤੇ ਬਾਕੀ ਇਹ ਵੀ ਹੈਗੀ ਵੀ ਸੀਲ ਆ, 3 ਮਹੀਨਿਆਂ ਦੀ ਭਾਜੀ ਚੈੱਕ ਪਾਸ ਹੈ ਗਰੰਟੀ ਨਾਲ।
ਚੈੱਕ ਪਾਸ ਕਿੰਨੇ ਚਿਰ ਦੀ ਆ? ਚਲੋ ਬਾਕੀ 2 ਮਹੀਨੇ ਛੱਡਣੀ ਵੀ ਆ।
ਹਾਂਜੀ, 2 ਮਹੀਨੇ ਛੱਡਣੀ ਨਹੀਂ, ਮੱਝ ਵੱਡੀ ਆ।
ਤੇ ਮੁੱਲ ਫਿਰ ਇਹਦਾ?
ਮੁੱਲ ਭਾਜੀ ਮੁੱਲ ਇਹਦਾ 70,000 ਕਰਦੇ ਆ, ਲਾਸਟ ਤੇ ਛੋੜ ਛਾੜ ਸਭ ਕੁਝ ਕਰਕੇ 65,000 ਦੇ ਵਿੱਚ ਦੇਣੀ ਮੱਝ।
ਅੱਛਾ ਅੱਛਾ, 65,000 ਚ ਦੇ ਦਿਓ।
65,000 ਚ ਵੱਡੀ ਮੱਝ, ਸੱਜਰ ਗਰੰਟੀ ਨਾਲ 15 ਕਿਲੋ ਭਾਜੀ ਕੱਢੂਗੀ।
ਹਾਂਜੀ ਹਾਂ,
ਲੋਕ ਆਖ ਦਿੰਦੇ ਆ ਮਹੀਂ ਕੱਢੂਗੀ, ਇਹ ਗੱਲ ਹੈ।
ਠੀਕ ਹੈ। ਤੇ ਬਾਕੀ ਜਿੰਨੇ ਚਿਰ ਇਹਨੇ ਸੱਜਰ ਸੂਣਾ ਓਨੇ ਚਿਰ ਬਾਜ਼ਾਰ ਪੂਰਾ ਤੇਜ਼ ਹੋ ਜਾਣਾ।
ਹਾਂਜੀ, ਉਹਨੇ ਚਿਰ ਨੂੰ ਭਾਜੀ ਬਾਜ਼ਾਰ ਉੱਦਾਂ ਤੇਜ਼ ਹੋ ਜਾਣਾ ਤੇ ਬਾਜ਼ਾਰ ਹੁਣ ਵੀ ਤੇਜ਼ ਹੋ ਗਿਆ।
ਬਾਜ਼ਾਰ ਤੇਜ਼ ਹੀ ਯਾਰ ਕੀ ਇਹ ਮੱਝਾਂ ਦਾ।
ਹਾਂਜੀ ਤੇ ਆਹ ਇਹ ਝੋਟੀ ਨੇ ਪਹਿਲਾਂ ਨੇ 10 ਕਿਲੋ ਦੁੱਧ ਦਿੱਤਾ ਭਾਜੀ।
ਤੇ ਅੱਛਾ।
ਹੁਣ ਵੀ ਭਾਜੀ ਇਹ 4.5 ਮਹੀਨੇ ਦੀ ਚੈੱਕ ਪਾਸ ਜੇ।
ਹਾਂਜੀ।
ਹਾਂਜੀ, ਤੇ 5 ਕਿਲੋ ਦੁੱਧ ਪੱਕਾ ਹੋਊਗਾ। ਤੇ ਸੀਲ ਸਲਾਗੇ ਆ, ਚਵਾਈ ਚੁਈ ਵਧੀਆ ਵਾ।
ਠੀਕ ਆ। ਤੇ ਯਾਰ ਕਿਤੇ ਸੱਜਰ ਦੁੱਧੋਂ ਵੱਧ ਜੂਗੀ।
ਦੁੱਧੋਂ ਵਾਜੂਗੀ ਭਾਜੀ, ਇੱਕ ਅੱਧਾ ਦਿਨ ਜਾ ਕੇ ਕਰਦਾ ਵੀ ਇਹ ਡੰਗਰ, ਇਹ ਹੁਣੇ ਲਿਆਂਦੀ ਜੇ ਘਰੇ ਮੈਂ ਆ ਕੇ ਪਹਿਲਾਂ ਚੈੱਕ ਹੀ ਕਰਾਈ ਹੈ ਭਾਜੀ।
ਹਾਂਜੀ ਹਾਂਜੀ। ਠੀਕ ਆ। ਅਜੇ ਕੁਛ ਪਸ਼ੂ ਹੁਣੇ ਆਏ, ਦੋ ਮੱਝਾਂ ਜਿਹੀਆਂ ਆਈਆਂ ਹੁਣੇ।
ਹਾਂਜੀ ਹਾਂਜੀ। ਤੇ ਬਾਕੀ ਧਾਰ ਧੂਰ ਪੋਲੀ ਆ, ਧਾਰ ਵੀ ਪੋਲੀ ਤੇ ਸੋਹਣੀ ਸਾਹਣੀ ਵੀ ਆ ਝੋਟੀ ਜਿੰਨੀ ਵੀ ਹੈਗੀ ਹੈ, ਸਾਫ ਸੁਥਰੀ ਹੈ।
ਆ ਥਾਣੇ ਤੇ ਵੀ ਦੇਖ ਸਕਦੇ ਜੇ ਲੱਗ।
ਐ ਵੀ ਮੋਹਰਾ ਨਸਲ ਦੀ ਭਾਜੀ। ਥਣ ਲੈ ਕੇ ਤੂੰ ਵਿਖਾ ਲਓ ਭਾਜੀ ਮੜੀ।
ਆ ਬਹਿਣੀ ਵਾਲੇ ਪਾਸੇ ਦਾ ਵੀ ਥਾਣਾ ਦੇਖ ਸਕਦੇ ਜੀ।
ਉਹ ਭਾਈ ਉਦਾਂ ਨਾ ਜਦੋਂ ਬੱਚੇ ਨੇ ਕਿਤੇ ਦੰਦੀ ਲਾਈ ਤੇ ਉਹ ਛਿੱਕੜ ਜਿਹਾ ਲੱਥ ਗਿਆ, ਹੋਰ ਕੋਈ ਗੱਲ ਨਹੀਂ।
ਹਾਂਜੀ, ਉਹ ਪੁਰਾਣਾ ਹੀ ਆ, ਪੱਕਾ ਆ ਕੰਮ।
ਉਹ ਪੁਰਾਣਾ ਹੀ ਆ, ਸਾਫ ਸੁਥਰੀ, ਉਹਦੀ ਨਹੀਂ ਕੋਈ ਗੱਲ ਹੈਗੀ, ਉਹ ਕੋਈ ਚੱਕਰ ਨਹੀਂ ਗਾ।
ਹਾਂਜੀ ਹਾਂਜੀ। ਤੇ ਮੁੱਲ ਫਿਰ ਇਹਦਾ?
ਮੁੱਲ ਭਾਜੀ ਮੰਗਣ ਨੂੰ ਭਾਵੇਂ 65,000 ਮੰਗ ਲਈਏ ਤੇ 60,000 ਦੇ ਦਾਂਗੇ।
ਹਾਂਜੀ। ਅੱਛਾ, 60,000 ਦੀ ਦੇ।
60,000 ਦੇ ਵੇਖੋ ਥਣ ਲੇਵੇ ਦੀ ਸਾਫ ਭਾਜੀ, 4.5 ਮਹੀਨੇ ਦੀ ਚੈੱਕ ਪਾਸ ਹੋਊਗੀ ਗਰੰਟੀ ਦੇ ਨਾਲ, ਜਿਹੜਾ ਮਰਜ਼ੀ ਡਾਕਟਰ ਲਿਆ ਕੇ ਕੋਈ ਚੈੱਕ ਕਰਾਵੇ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਤੇ ਮੁੱਲ ਜਮਾਂ ਹੀ ਜਾਇਜ਼ ਜੇ ਭਾਜੀ ਇਹਦਾ, ਬਿਲਕੁਲ ਜਾਇਜ਼ ਆ ਮੁੱਲ ਹੁਣ ਦੇ ਬਾਜ਼ਾਰ ਦੇ ਹਿਸਾਬ ਨਾਲ।
ਅੱਛਾ। ਠੀਕ ਹੈ। ਬਾਜ਼ਾਰ ਦੇ ਹਿਸਾਬ ਨਾਲ, ਹਾਂਜੀ।
ਤੇ ਉੱਚੀ ਲੰਮੀ ਵੀ ਆ, ਕਾਲੀ ਸ਼ਾਹ ਝੋਟੀ ਆ, ਇੱਕ ਰੰਗ ਹੈਗੀ ਵੀ ਸੀਸ ਲੱਗ ਜੇ।
ਹਾਂਜੀ। ਤੇ ਆਹ ਜਿਹੜੀ ਮੱਝ ਜੇ?
ਇਹ ਭਾਜੀ ਝੋਟੀ ਨਾ ਆਪਣੇ ਘਰੇ ਬੱਚਾ ਮਰਿਆ ਇਹਦਾ,
ਅੱਛਾ। ਪੁੱਛੋ ਲੰਡੀ ਆ ਇਹ।
ਪੂਛੋਂ ਮਾੜੀ ਜਿਹੀ ਲੰਡੀ, ਪੂਛ ਨਾ ਕਿ ਡੰਗਰ ਨੇ ਪੈਰ ਰੱਖਤਾ ਸੀ ਤੇ ਉਹਨਾਂ ਨੇ ਲਵਾ ਛੱਡੀ ਏ,
ਠੀਕ ਆ।
ਹੋਰ ਕੋਈ ਨੁਕਸ ਨਹੀਂ ਪੂਛ ਪਾਛ ਦਾ।
ਇਹਦਾ ਬੱਚਾ ਨਹੀਂ ਹੈਗਾ ਹੁਣ।
ਹੈਗੀ ਸੀਲ ਆ ਭਾਜੀ,
ਇਹਦਾ ਵੀ ਕੱਦ ਕਾਠ ਚੰਗਾ ਹੈ, ਚਲੋ।
ਚੰਗੀ ਆ ਭਾਜੀ, ਸਾਰੀ ਚੰਗੀ ਹੈ। ਜਿੰਨੇ ਦੀ ਸੱਜਰ ਲੈਣੀ ਓਨੇ ਦੀ ਤੋਕੜ ਗੱਭਣ ਵਿਕਣੀ ਆ ਇਹ, ਜਿੰਨੇ ਦੀ ਹੁਣ ਕੋਈ ਲਊਗਾ।
ਠੀਕ ਹੈ ਜੀ।
ਬਾਕੀ ਧਾਰ ਧੂਰ ਭਾਜੀ ਪੋਲੀ ਆ।
ਤੇ ਆਹ ਥਣ ਵੀ ਇਹਦੇ ਦੇਖ ਸਕਦੇ ਜੇ ਲਾਗੇ ਤੋਂ। ਦੁੱਧ ਕਿੰਨਾ ਜੇ ਵੀਰ ਜੀ ਇਹਦੇ ਕੋਲ?
ਇਹਦੇ ਕੋਲ ਭਾਜੀ ਪੱਕਾ ਦੁੱਧ 7 ਕਿਲੋ ਆ ਤੇ ਧਾਰ ਬਹੁਤ ਜ਼ਿਆਦਾ ਪੋਲੀ ਆ।
ਅੱਛਾ। ਤੇ ਮੁੱਲ ਫਿਰ?
ਤੇ ਮੁੱਲ ਇਹਦਾ ਭਾਵੇਂ 65,000 ਮੰਗ ਲਈਏ, 60,000 ਦੇ ਵਿੱਚ ਦੇ ਦਾਂਗੇ।
ਅੱਛਾ, ਇਹ ਵੀ 60,000 ਚ ਦੇ ਦੇ।
ਇਹ ਵੀ 60,000 ਚ ਦੇ ਦੇਣੀ ਆ ਵਾ। ਦੋਵਾਂ 'ਚ ਕੋਈ ਜਿਹੜਾ ਮਰਜ਼ੀ ਭਾਵੇਂ ਤੋਕੜ ਗੱਭਣ ਲੈ ਲੇ ਭਾਵੇਂ ਤਾਜੀ ਲੈ ਲੇ, 60,000 ਚ ਦੇ ਦਾਂਗੇ।
ਠੀਕ ਹੈ। ਅੱਛਾ। ਠੀਕ ਹੈ ਜੀ।
ਇਹਦੀ ਇਹ ਗੱਲ ਆ ਵੀ ਤੁਸੀਂ ਫੇਰ ਤੋਕੜ ਗੱਭਣ ਕਰਕੇ ਫੇਰ 60,000 ਦੀ ਵਿਕ ਜਾਣੀ ਸਾਰਾ ਸੂਆ ਚੋ ਕੇ। ਇਹ ਚੀਜ਼ ਦਾ ਮਜ਼ਾ ਜੀ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ ਹਾਂਜੀ ਭਾਜੀ।
ਤੇ ਆਹ ਤੋਕੜ ਗੱਭਣ ਜੇ ਵੀ?
ਇਹ ਵੀ ਭਾਜੀ 5 ਮਹੀਨਿਆਂ ਦੀ ਚੈੱਕ ਪਾਸ, ਕੱਦ ਕਾਠ ਵੀ ਚੰਗਾ ਤੇ ਮਹੀਂ ਨੇ ਸੱਜਰ ਨੇ ਵੀ ਦੁੱਧ 13 ਕਿਲੋ ਦਿੱਤਾ ਜੇ, ਡੇਅਰੀ ਚੋਂ ਲਿਆਂਦੀ ਜੇ ਭਾਜੀ।
ਕੱਦ ਕਾਠ ਚੰਗਾ ਇਹਦਾ ਵੀ, ਹਨਾ? ਅੱਛਾ। ਠੀਕ ਹੈ। ਥਣ ਇਹਦੇ ਦੇਖ ਸਕਦੇ ਲਾਗੇ ਤੋਂ ਆਪਾਂ।
ਧਾਰ ਧੂਰ ਭਾਜੀ ਬੜੀ ਪੋਲੀ ਆ।
ਹੁਣ ਕਿੰਨੇ ਚਿਰ ਦੀ ਚੈੱਕ ਪਾਸ ਆ?
ਹੁਣ ਭਾਜੀ 5 ਮਹੀਨਿਆਂ ਦੀ ਤੇ 5 ਕਿਲੋ ਹੀ ਦੁੱਧ ਆ, ਚੈੱਕ ਪਾਸ ਹੈ ਗਰੰਟੀ ਨਾਲ।
5 ਮਹੀਨਿਆਂ ਦੀ ਚੈੱਕ ਪਾਸ ਆ ਤੇ 5 ਕਿਲੋ ਹੀ ਦੁੱਧ ਆ।
ਹਾਂਜੀ, ਵੱਡੀ ਮੱਝ ਆ ਗਈ।
ਬੇਲ ਭਾਜੀ ਵੇਖੋ ਕਿੱਡੀ ਲੰਮੀ ਹੈ ਜੀ, ਵੇਖੋ ਲੰਬੀ ਬੜੀ ਮੱਝ ਤੇ ਇਹਨੇ ਨਾ ਆ ਕੇ ਜੀ ਨਹੀਂ ਲਾਇਆ ਹਜੇ ਪਰਾਉਣ ਦੀ, ਤਾਂ ਕਰਕੇ ਰੱਜ ਕੇ ਪੱਠੇ ਨਹੀਂ ਖਾਦੇ।
ਬਾਕੀ ਜਿਹੜਾ ਤੋਕੜ ਪਸ਼ੂ ਹੁੰਦਾ ਵਾ, ਜਾ ਕੇ ਦਿਹਾੜੀ ਡੰਗ ਇੱਧਰ ਉੱਧਰ ਕਰਦਾ ਵਾ।
ਇੱਕ ਅੱਧਾ ਦਿਨ
ਅਜੇ ਜਿਹੜਾ ਬੱਚੇ ਵਾਲਾ ਪਸ਼ੂ ਹੁੰਦਾ ਵਾ, ਉਹਦੀ ਗੱਲ ਹੋਰ ਹੁੰਦੀ ਆ ਤੇ ਤੋਕੜ ਪਸ਼ੂ ਦੀ ਗੱਲ ਹੋਰ ਹੁੰਦੀ ਆ। ਉਹ ਕਈ ਵਾਰੀ ਜਾ ਕੇ ਦਿਲ ਘੱਟ ਲਾਉਂਦੀਆਂ।
ਇੱਕ ਅੱਧਾ ਦਿਨ ਹਰ ਇੱਕ ਡੰਗਰ ਕਰਦਾ ਹੀ ਆ ਭਾਜੀ।
ਹਾਂਜੀ ਹਾਂਜੀ।
ਬਾਕੀ ਚੋਣ ਚਵਾਈ ਦੀ ਗਰੰਟੀ ਆ, ਧਾਰ ਧੂਰ ਪੋਲੀ ਹੋਊਗੀ।
ਤੇ ਇਹਦਾ ਫਿਰ ਮੁੱਲ?
ਮੁੱਲ ਭਾਜੀ ਇਹਦਾ ਭਾਵੇਂ 62,000 ਕਰ ਦਈਏ, ਇਹ 60,000 ਚ ਦੇ ਦੇਣੀ ਆ। 60 ਚੋਂ ਵੀ 1000 ਮਾਨਤਾਨ ਕਰ ਦੇਣਾ ਵਾ।
ਅੱਛਾ ਜੀ, 60। ਅੱਛਾ,
59,000 ਦੇ ਵਿੱਚ ਦੇ ਦਾਂਗੇ ਵੱਡੀ ਮੱਝ ਡੇਅਰੀ ਵਾਲੀ।
ਅੱਜ 60 60 ਦੇ ਲਾਗੇ ਹੀ ਆ ਮੁੱਲ ਕੇ ਸਾਰੇ।
ਹਾਂਜੀ ਹਾਂਜੀ, 60 ਸੂਟ ਦੇ ਲਾਗੇ ਵੱਡੀ ਆ ਗਏ,
ਤੇ ਬਾਕੀ ਪਿੱਠ ਪੁੜੇ ਤੋਂ ਇੱਕ ਵਾਰੀ ਦੇਖ ਸਕਦੇ ਜੇ, ਚੰਗੀ ਚੜਾਈ ਜਾ ਪਿੱਠ ਪੁੜੇ ਤੋਂ।
ਕੱਦ ਕਾਠ ਵਾਲੀ ਹੈ ਭਾਜੀ, ਡੇਅਰੀ ਵਾਲੀ ਮੈਂ।
ਤੇ ਆ ਵੀ ਚੱਕ ਪਾਸ ਆ।
ਇਹ ਭਾਜੀ ਸੱਜਰ ਨੇ 15 ਕਿਲੋ ਦੁੱਧ ਕੱਢਿਆ ਇਹਨੇ।
ਅੱਛਾ,
ਥਣਾਂ ਤੋਂ ਅੰਦਾਜ਼ਾ ਲਾ ਸਕਦੇ ਪੈਪ ਕਿੱਡੀ ਮੋਟੀ ਲੱਗੀ। ਚਵਾਈ ਏਡੀ ਪੋਲੀ ਆ, ਧਾਰ ਜਮਾਂ ਹੀ ਰੂੰ ਵਰਗੀ।
ਹਾਂ ਦੇਖ ਸਕਦੇ ਥਣ ਹਵਾਨੇ ਤੇ ਨਾੜਾਂ ਵੀ ਚੰਗੀਆਂ ਵਾ ਤੇ ਮਿਲਕਵੇਨ ਵੀ ਚੰਗੀ ਲੱਗੀ ਆ। ਹੁਣ ਕਿੰਨੇ ਚਿਰ ਦੀ ਚੈੱਕ ਪਾਸ ਆ?
ਇਹ ਭਾਜੀ 3 ਮਹੀਨੇ ਦੀ ਚੈੱਕ ਪਾਸ ਆ।
ਅੱਛਾ,
ਹਾਂਜੀ, ਦੁੱਧ ਵੀ ਭਾਜੀ 5 ਕਿਲੋ ਤੇ ਧਾਰ ਵੀ ਪੋਲੀ ਆ।
ਠੀਕ ਹੈ ਜੀ।
ਹਾਂਜੀ ਹਾਂਜੀ, ਇਹ ਹੁਣੇ ਲਿਆਂਦੀ ਜੇ ਭਾਜੀ, ਚੈੱਕ ਕਰਾਈ ਲਿਆ ਕੇ ਹੁਣੇ। ਵੇਖੋ ਥਣਾਂ ਨੂੰ ਸਾਧੋ ਚੱਡਾ ਦੇ ਭਾਜੀ ਐ ਪੰਡ ਬਣਾਉਂਦੀ ਏ, ਸੁੰਦੀ ਆ
ਥੱਲਿਓਂ ਚੰਗੀ ਖੁੱਲੀ ਆ,
ਮਈ, ਹੈ ਹੀ ਯਾਦ ਕਾਤ ਵਾਲੀ ਭਾਜੀ।
ਬੇਲ ਦੀ ਚੰਗੀ ਆ।
ਵੇਲ ਵੀ ਲੰਬੀ ਆ ਤੇ ਹੈ ਵੀ ਕਾਲੀ ਸ਼ਾਹ ਮੈਂ। ਵੇਖੋ ਹੁਣ ਇੱਥੇ ਵਿਖਾਓ, ਥਣ ਲੇਵਾ ਵਿਖਾਓ ਮਹੀਂ ਦਾ।
ਲੈ ਜਾਓ।
ਕੋਈ ਖੜੂਗਾ ਤੇ ਯਾਦ ਕਰੂਗਾ ਭਾਜੀ, ਇਹ ਗੱਲ ਦੀ ਗਰੰਟੀ ਹੈ। ਸੱਜਰ ਐਰਕਾ ਕੋਈ ਸਾਂਭ ਲੇ ਤੇ ਦੁੱਧ 16-17 ਕਿਲੋ ਕਰ ਸਕਦੀ ਹੈ।
ਠੀਕ ਹੈ ਜੀ। ਬਾਕੀ ਖੜੇ ਕੋਈ ਸਾਂਭ ਵਾਲਾ।
ਸਾਂਭ ਵਾਲਾ ਖੜੇ ਨਹੀਂ ਯਾਰੇ ਬੰਦੂਗੀ ਦੁੱਧ ਤੇ।
ਤੇ ਇਹਦਾ ਫਿਰ ਮੁੱਲ
ਮੁੱਲ ਭਾਜੀ ਜਾਇਜ਼ ਹੀ ਇਹਦਾ, ਵੇਖੋ ਪਹਿਲਾਂ ਥੱਲੇ ਵਿਖਾਓ ਮੱਝ।
ਕਿੰਨਾ ਕੁ?
ਮੁੱਲ ਭਾਵੇਂ 70,000 ਕਰੀਏ, ਇਹ ਵੀ 65,000 ਚ ਦੇ ਦੇਣੀ ਆ।
ਹਾਂਜੀ। ਅੱਛਾ, 65,000 ਦੇ।
ਦੋ ਮਈਆਂ ਆਪਣੇ ਕੋਲ ਚੰਗੀਆਂ ਹੈਗੀਆਂ, 65-65,000 ਚ ਦੇਣੀਆਂ ਭਾਜੀ, 15-15 ਕਿਲੋ ਦੀ ਗਰੰਟੀ ਆ।
ਠੀਕ ਹੈ। ਠੀਕ ਹੈ ਜੀ।
ਬਾਕੀ ਆਪੋ ਆਪਣੀ ਸਾਂਭ ਦੀ ਗੱਲ ਆ, ਦੁੱਧ ਇੰਨਾ ਦੇਣਗੀਆਂ।
ਹਾਂਜੀ ਹਾਂਜੀ। ਠੀਕ ਹੈ ਜੀ।
ਲੋਕ ਕਹਿ ਦਿੰਦੇ ਥਣਾ ਲੇਵੇ ਦੀ ਕੁਆਲਿਟੀ ਤੋਂ ਪਤਾ ਲੱਗ ਜਾਂਦਾ ਡੰਗਰ ਦਾ।
ਹਾਂਜੀ ਹਾਂਜੀ।
ਤੇ ਲੰਬੀ ਬੜੀ ਮਹੀਂ ਤੇ ਥਣ ਲੇਵੇ ਦੀ ਵੇਖੋ ਕਿੰਨੀ ਆ, ਪੂਛ ਵੀ ਪਿਓਰ ਮੋਹਰਾ ਨਸਲ ਦੇ ਵਿੱਚ।
ਤੇ ਹੁਣ ਆ ਜਿਹੜੀ ਮੱਝ ਜੇ?
ਹਾਂਜੀ, ਇਹ ਭਾਜੀ ਬੱਚਿਓਂ ਬਗੈਰ ਜੇ ਮੱਝ, ਇਹਨੂੰ ਮਹੀਨਾ ਗਾੜੀ ਬਣੀ ਨੂੰ ਵੀ ਹੋ ਗਿਆ ਜੇ।
ਅੱਛਾ
ਕਿਸਮਤ ਆ ਕਿਸੇ ਦੀ ਨਿਕਲ ਆਵੇ ਤੇ ਰੇਟ ਵੀ ਜਾਇਜ਼ ਆ।
ਅੱਛਾ।
ਤੇ ਦੁੱਧ ਇਹਦੇ ਕੋਲ ਭਾਜੀ 6.5 ਕਿਲੋ ਪੱਕਾ, 6.5 ਤੋਂ ਨਹੀਂ ਘਟਦਾ ਵਧੂਗਾ।
ਦੁੱਧ ਕਿੰਨਾ ਇਹਦੇ? 6.5 ਕਿਲੋ ਦੁੱਧ ਕਿ। ਬਾਕੀ ਭਾਰੀ ਆ ਮੱਝ ਜਿਹੜੀ ਆ ਵੀ ਸਰੀਰ ਵਜਨ ਵਾਲੀ ਆ ਮੱਝ, ਵਜਨ 'ਚ ਆ।
ਵਜਨ ਵਾਲੀ ਆ ਭਾਜੀ। ਇਹ ਤੇ ਹਿਸਾਬ ਨਾਲ ਜਿੰਨੇ ਦੀ ਇਹ ਹੁਣ ਸੱਜਰ ਲੈਣੀ, ਉਹਨੇ ਦੀ ਜਦੋਂ ਮਰਜ਼ੀ ਵੇਚ ਲਓ ਇਹਨੂੰ। ਤੇ ਲੰਬੀ ਲੰਬੀ ਵੀ ਆ ਮਹੀਂ ਤੇ ਸਿੰਗ ਸੁੰਗ ਵੀ ਭਾਜੀ ਗੋਲ ਆ।
ਪਿੱਛੋਂ ਵਿਖਾਓ ਮਾੜਾ ਜਿਹਾ। ਦੁੱਧ ਭਾਜੀ ਹੁਣ ਵੀ 8-9 ਕਿਲੋ ਦੁੱਧ ਕਰ ਜੂਗੀ ਏ, ਮੇਰੇ ਕੋਲ ਕੱਲ ਹੀ ਆਈ ਏ। ਮੁੱਲ ਵੀ ਜਮਾਂ ਜਾਇਜ਼ ਏ ਭਾਜੀ ਇਹਦਾ।
ਬਾਕੀ ਵਜਨ ਚ ਚੰਗੀ ਆ, ਥੱਲਿਓਂ ਵੀ ਚੰਗੀ ਆ। ਸੱਜਰ ਨੇ ਇਹਨੇ ਦੁੱਧ ਚੰਗਾ ਕੱਢਿਆ ਹੋਊਗਾ ਜਦੋਂ ਤਾਜ਼ੀ ਸੂਈ ਹੋਊਗੀ।
ਥੱਲੇ ਵੀ ਹਾਂਜੀ ਹਾਂਜੀ ਭਾਜੀ।
ਤੇ ਇਹਦਾ ਮੁੱਲ ਫਿਰ ਵੀਰ ਜੀ?
ਮੁੱਲ ਭਾਜੀ 60,000 ਕਰ ਲਓ, ਭਾਵੇਂ 55,000 ਚ ਦੇ ਦਾਂਗੇ ਮੱਝ।
ਅੱਛਾ, 55,000 ਦੀ।
ਐਡੀ ਮਹੀਂ ਆ 55,000 ਦੀ ਮਹੀਂ, ਉਦਾਂ ਹੀ 50,000 ਦੀ।
ਅੱਛਾ।
ਵੇਖੋ ਕਿੱਡੀ ਪਲੀ ਏ।
ਹਾਂਜੀ।
ਤੇ ਬਾਕੀ ਚੰਗੀ ਚੋਣ ਚਾਣ ਵੀ ਚੰਗੀ ਆ, ਘਰੇ ਚੋਣ ਨੂੰ ਚੰਗੀ ਸੀਲ ਆ, ਖਰਾਬ ਨਾ ਕਰੂਗੀ ਕਿਸੇ ਦੇ ਘਰੇ ਜਾ ਕੇ, ਇੰਨੀ ਠੰਡੀ ਇਹਦੀ ਇਹ ਸਿਫਤ ਹੈਗੀ ਮੱਝ ਦੀ।
ਅੱਛਾ। ਠੀਕ ਹੈ। ਠੀਕ ਆ। ਤੇ ਬਾਕੀ ਦੁੱਧ ਵੀ ਸੰਘਣਾ, ਹੁਣ ਸਾਰੀਆਂ ਜਿਹੜੀਆਂ ਤੋਕੜਾਂ ਹੋਈਆਂ ਵਾ।
ਦੁੱਧ ਵੀ ਸੰਘਣਾ ਵਾ ਤੇ ਮਹੀਨਾ ਬਣੀ ਨੂੰ ਹੀ ਹੋ ਗਿਆ ਜੀ ਗਾੜੀ।
ਠੀਕ ਆ।
ਹਾਂਜੀ ਹਾਂਜੀ। ਤੇ ਆਹ ਭਾਜੀ ਜ਼ਿਆਦਾ ਚੰਗੀ ਮੈਂ ਵਾ, ਕਿਸੇ ਨੇ ਮੈਂ ਨਾ ਗਰੰਟੀ ਤੇ ਕੋਈ ਲੈ ਜੇ, ਦੋਵੇਂ ਮਈਆਂ ਚੰਗੇ ਰਿਕਾਰਡ।
ਤੇ ਬਾਕੀ ਜਿਹੜੀਆਂ ਤੋਕੜਾਂ ਗੱਭਣਾਂ ਕਿੰਨੇ ਕੁ ਦਿਨਾਂ 'ਚ ਕੋਈ ਚੈੱਕ ਕਰਵਾ ਲੇ?
5 ਦਿਨਾਂ ਦੀ ਭਾਜੀ ਗਰੰਟੀ ਆ ਆਪਣਾ, ਜਿਹੜਾ ਮਰਜ਼ੀ ਡਾਕਟਰ ਭਾਵੇਂ ਲੱਤ ਦੇ ਸਾਰੀ ਚੈੱਕ ਕਰਾਓ ਆਨਲਾਈਨ ਜਦੋਂ ਮਰਜ਼ੀ ਆ, ਹਰ ਇੱਕ ਏਰੀਏ ਦੇ ਆਪਣੇ ਵਿੱਚ ਮਹੀਂ ਜਾਂਦੀ ਹੈ, ਸੰਗਰੂਰ, ਨਾਭਾ ਭਾਵੇਂ ਮੂਸਾ ਪਿੰਡ ਕੋਈ ਵੀ ਹੋਵੇ।
5 ਦਿਨਾਂ ਦੇ ਵਿੱਚ ਵਿੱਚ ਹਨਾ। ਠੀਕ ਹੈ ਜੀ। ਠੀਕ ਆ।
ਇਹ ਗੱਲ ਦੀ ਕੋਈ ਵੀ ਘਬਰਾਵੇ ਨਾ ਵੀ ਐਡੀ ਦੂਰ ਹਨਾ, ਸੁਣ ਕੇ ਪਿੰਡ ਦਾ ਨਾਂ ਹੀ ਕਈ ਫੋਨ ਨਹੀਂ ਕਰਦੇ।
ਹਾਂਜੀ ਹਾਂਜੀ। ਪੂਰੇ ਪੰਜਾਬ 'ਚ ਜਿੱਥੇ ਮਰਜ਼ੀ, ਹਰਿਆਣਾ, ਹਿਮਾਚਲ, ਜਿੱਥੇ ਮਰਜ਼ੀ ਹਨਾ, ਸਾਰੇ ਕਿਤੇ ਮਾਲ ਜਾਂਦਾ।
ਹਰਿਆਣੇ ਦੂਰੇ ਵੀ ਜਿੱਥੇ ਮਰਜ਼ੀ ਮੰਗਾਓ। ਹਾਂਜੀ ਹਾਂਜੀ, ਸਾਈ ਬਿਆਨਾ ਪਵਾ ਕੇ ਘਰੋਂ ਪੈਸੇ ਲਵਾਂਗੇ ਜਾ ਕੇ।
ਬਾਕੀ ਵੀਡੀਓ ਤੇ ਮਾਲ ਤੇ ਦਿੱਲੀ, ਮਹਾਰਾਸ਼ਟਰ ਸਾਰੇ ਉੱਧਰ ਵੀ ਜਾਂਦਾ ਵਾ, ਦੂਰ ਦੂਰ ਮਾਲ ਵੀ ਜਾਂਦਾ ਵਾ।
ਹਾਂਜੀ ਹਾਂਜੀ, ਜਾਂਦਾ ਜਾਂਦਾ ਭਾਜੀ ਦੂਰਾਂ ਤੱਕ ਜਾਂਦਾ ਵਾ। ਤੇ ਬਾਕੀ ਫੋਨ ਲਾ ਕੇ ਬਾਕੀ ਵੀਡੀਓ ਵੀਰ ਜੀ ਸਾਰੇ ਵੇਖੋ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਠੀਕ ਨਹੀਂ ਭਾਜੀ?
ਹਾਂਜੀ ਹਾਂਜੀ। ਹਾਂਜੀ ਹਾਂਜੀ।
ਬਾਕੀ ਮਾਲ ਸਾਰਾ ਹੀ ਚੰਗਾ ਵਾ, ਯਾਦਗਾਰ ਵਾਲੀਆਂ ਮਈਆਂ ਭਾਜੀ।
ਠੀਕ ਹੈ ਜੀ। ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਹਾਂਜੀ, ਠੀਕ।
ਬਾਕੀ ਇੱਥੇ ਆਓ, ਆਪਣੀ ਸਮਝਣਾ ਵੇਖ ਚਾਖ ਕੇ ਤਸੱਲੀ ਕਰਕੇ ਖੜੋ ਜੀ।